ਲੋਕਾਂ ਨੂੰ ਪਹਿਲੇ ਬਹੁਤ thanks ਕਰਨਾ, ਜ਼ਿਲ੍ਹਾ ਪਰਿਸ਼ਦ ਦੇ ਜਿੰਨੇ ਵੀ ਵੋਟਰਸ ਨੇ, ਉਹਨਾਂ ਦੇ ਰੈਜ਼ੀਡੈਂਟਸ ਨੇ ਔਰ ਬਲਾਕ ਸਮਿਤੀ ਦੇ ਜਿੰਨੇ ਵੀ ਕੈਂਡੀਡੇਟ ਕੰਟੈਸਟ ਕੀਤੇ ਔਰ ਬੜਾ ਪੀਸਫੁਲ ਇਲੈਕਸ਼ਨ ਰਿਹਾ। ਹਾਲਾਂਕਿ ਪ੍ਰੈਸ਼ਰ ਜ਼ਰੂਰ ਸੀ ਸਾਡੇ ਸਰਪੰਚਾਂ ਦੇ ਉੱਪਰ, ਚਲੋ ਉਹਦੀ ਹੁਣ ਅਸੀਂ ਕੀ ਗੱਲ ਕਰਨੀ ਹੈ, ਪਰ then also ਲੋਕਾਂ ਨੇ ਸਾਥ ਦਿੱਤਾ। ਔਰ ਸਾਡੇ ਤਿੰਨ ਵੱਡੇ ਪਿੰਡ ਹੈ ਜੀ, ਮੀਰਥਲ, ਗੁੜਾ ਜਿਹੜੇ ਸਭ ਤੋਂ ਜ਼ਿਆਦਾ ਵੋਟ ਨੇ, ਤੇ ਇੱਕ ਨੰਗਲ। ਤੇ ਮੈਂ ਮੀਰਥਲ ਦੇ ਤੇ ਨੰਗਲ ਦੇ ਲੋਕਾਂ ਦਾ ਵੀ ਬਹੁਤ ਸ਼ੁਕਰੀਆ ਅਦਾ ਕਰਨਾ ਕਿ ਦੋਨੋਂ ਬਲਾਕ ਸਮਿਤੀਆਂ ਕਾਂਗਰਸ ਜਿੱਤੀਆਂ। ਤੇ 15 ਬਲਾਕ ਸਮਿਤੀਆਂ ਚੋਂ 5 ਬਲਾਕ ਸਮਿਤੀਜ਼ ਕਾਂਗਰਸ ਜਿੱਤੀ ਹੈ, 5 ਬੀਜੇਪੀ ਜਿੱਤੀ ਹੈ ਔਰ 5 ਆਮ ਆਦਮੀ ਪਾਰਟੀ ਜਿੱਤੀ ਹੈ। ਔਰ ਜਿਹੜਾ ਜ਼ਿਲ੍ਹਾ ਪਰਿਸ਼ਦ ਦਾ ਰਿਜ਼ਲਟ ਰਿਹਾ, ਉਹਦੇ ਵਿੱਚ ਕਾਫੀ ਪਹਿਲੇ ਅਸੀਂ ਅੱਗੇ ਚੱਲ ਰਹੇ ਸੀ, ਫਿਰ ਭੂਰ ਜਦੋਂ ਖੁੱਲ੍ਹਿਆ ਤੇ ਭੂਰ ਪਿੰਡ ਵਿੱਚ ਸਾਡੀ ਲੀਡ ਯਕਦਮ ਹੀ 300 ਵੋਟਾਂ ਤੋਂ ਘਟੀ ਤੇ ਅਸੀਂ 400 ਵੋਟਾਂ ਤੋਂ ਬਲਾਕ ਸਮਿਤੀ ਹਾਰੇ ਹਾਂ। ਮਗਰ ਬੜਾ, ਸੌਰੀ, ਜ਼ਿਲ੍ਹਾ ਪਰਿਸ਼ਦ ਤੋਂ ਬਹੁਤ ਲੋਕਾਂ ਨੇ ਪਿਆਰ ਕੀਤਾ, ਬੜਾ ਨੈਕ ਟੂ ਨੈਕ ਫਾਈਟ ਰਹੀ ਤੇ ਬੀਜੇਪੀ ਪਹਿਲੇ ਨੰਬਰ ਤੇ ਰਹੀ 400 ਵੋਟ ਤੋਂ, ਸੈਕਿੰਡ ਨੰਬਰ ਤੇ ਕਾਂਗਰਸ ਰਹੀ ਤੇ ਥਰਡ ਨੰਬਰ ਤੇ ਆਮ ਆਦਮੀ ਪਾਰਟੀ ਰਹੀ। ਮਗਰ ਇਹ ਬੜਾ ਪੀਸਫੁਲ ਇਲੈਕਸ਼ਨ ਰਿਹਾ, ਲੋਕਲ ਇਲੈਕਸ਼ਨ ਸੀ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਦਾ। ਔਰ ਮੈਨੂੰ ਲੱਗਦਾ ਕਿ ਇਹ ਜੋ ਵੀ ਟ੍ਰੈਂਡ ਚੱਲ ਰਹੇ ਨੇ ਹੁਣ, ਕਿਉਂਕਿ ਕਾਂਗਰਸ ਤੇ ਸਰਕਾਰ 'ਚ ਵੀ ਹੈ ਨਹੀਂ, ਮੈਂ ਐਮਐਲਏ ਵੀ ਹੈ ਨਹੀਂ ਔਰ ਅਸੀਂ ਪਾਵਰ 'ਚ ਵੀ ਹੈ ਨਹੀਂ, ਰਾਦਰ ਬੀਜੇਪੀ ਵੀ ਐਮਐਲਏ ਸਿਟਿੰਗ ਨੇ ਔਰ ਆਮ ਆਦਮੀ ਪਾਰਟੀ ਦੀ ਤੇ ਆਪਣੀ ਸਰਕਾਰ ਹੈ, ਮਗਰ ਉਸ ਤੋਂ ਬਾਵਜੂਦ ਵੀ ਪਿੰਡ ਦੇ ਲੋਕਾਂ ਨੇ, ਰੂਰਲ ਏਰੀਆ ਨੇ ਜਿਸ ਤਰੀਕੇ ਨਾਲ ਕਾਂਗਰਸ ਨੂੰ ਜਿਤਾ ਕੇ ਭੇਜਿਆ ਹੈ, ਮੈਂ ਬਹੁਤ ਸ਼ੁਕਰੀਆ ਅਦਾ ਕਰਨਾ ਤੇ ਮੈਨੂੰ ਲੱਗਦਾ ਕਿ ਅਸੀਂ 2027 ਚ ਕਾਂਗਰਸ ਦੀ ਆਪਣੀ ਸਰਕਾਰ ਜ਼ਰੂਰ ਬਣਾਵਾਂਗੇ।
ਕਾਰਪੋਰੇਸ਼ਨ ਦੇ ਇਲੈਕਸ਼ਨ ਵੀ ਨਜ਼ਦੀਕ ਆ ਗਏ, ਕੁਝ ਸਮੇਂ ਬਾਕੀ।
ਨਹੀਂ, ਇੱਥੋਂ ਤੇ ਕਲੀਅਰ ਹੋ ਗਿਆ ਜੀ, ਕਾਰਪੋਰੇਸ਼ਨ ਤੇ ਜੇ ਇਹ ਕਰਾਉਣਗੇ ਤੇ ਅਸੀਂ ਜਿੱਤਾਂਗੇ ਜੀ ਅੱਛੇ ਤਰੀਕੇ ਨਾਲ।
ਸਮੀਕਰਨ ਕਿਵੇਂ ਬਦਲੋਗੇ ਆਪਣੇ ਹੱਕ ਦੇ ਵਿੱਚ?
ਦੇਖੋ, ਇਹਦੇ ਵਿੱਚ ਕੀ ਹੈ ਕਿ ਜਿਹੜੇ ਪਿੰਡਾਂ ਦੇ ਇਲੈਕਸ਼ਨ ਹੈ ਤੇ ਸ਼ਹਿਰ ਦੇ ਇਲੈਕਸ਼ਨ ਨਾ ਬੜੇ ਫਰਕ ਹੁੰਦੇ ਨੇ। ਉਹਦੇ ਵਿੱਚ ਸਰਪੰਚਾਂ ਦੀ ਮਜਬੂਰੀਆਂ ਵੀ ਹੋ ਜਾਂਦੀਆਂ, ਕੰਮ ਕਰਨਾ ਪੈਂਦਾ, ਸਰਪੰਚਾਂ ਨੇ ਪੈਸੇ ਵੀ ਲਵਾਉਣੇ ਹੈ, 14 ਮਹੀਨੇ ਦੀ ਸਰਕਾਰ ਹੈ ਤੇ ਸਰਪੰਚਿਸ ਦਾ ਬੜਾ ਫਰਕ ਪੈਂਦਾ। ਉਹ ਕਦੀ ਤੁਸੀਂ ਦੇਖੋ ਬੂਥਾਂ 'ਤੇ ਨਹੀਂ ਬਹਿੰਦੇ, ਪ੍ਰੈਸ਼ਰ ਬੜੇ ਹੁੰਦੇ ਨੇ ਸਰਕਾਰਾਂ ਦੇ, ਮਗਰ ਫਿਰ ਵੀ ਅਸੀਂ ਜਿੱਤ ਕੇ ਨਿਕਲੇ ਹਾਂ, ਉਹਦੇ ਵਿੱਚ ਬਰਾਬਰ ਜਿੱਤ ਕੇ ਨਿਕਲੇ ਹਾਂ। ਪੰਜ ਬਲਾਕ ਸਮਿਤੀਆਂ ਦੱਸਿਆ ਮੈਂ, ਅਸੀਂ ਜਿੱਤੇ ਹਾਂ, ਪੰਜ ਬੀਜੇਪੀ ਜਿੱਤੀ ਹੈ ਤੇ ਪੰਜ ਆਮ ਆਦਮੀ ਪਾਰਟੀ ਜਿੱਤੀ ਹੈ। ਤੇ ਇੰਨੇ ਪ੍ਰੈਸ਼ਰ ਤੋਂ ਬਾਅਦ ਸਾਡੀ ਤਾਂ ਸਰਕਾਰ ਵੀ ਨਹੀਂ, ਮੈਂ ਸਿਟਿੰਗ ਐਮਐਲਏ ਵੀ ਨਹੀਂ ਹੈਗਾ, ਮਗਰ ਸਾਡੇ ਕੈਂਡੀਡੇਟ ਵੀ ਕੋਈ ਪਾਵਰ 'ਚ ਵੀ ਨਹੀਂ। ਮਗਰ ਸ਼ਹਿਰ ਦਾ ਜਿਹੜਾ ਇਲੈਕਸ਼ਨ ਹੁੰਦਾ, ਸ਼ਹਿਰ ਦਾ ਇਲੈਕਸ਼ਨ ਬੜਾ ਕੰਪਲੀਟਲੀ ਡਿਫਰੈਂਟ ਹੁੰਦਾ। ਉਹਦੇ ਵਿੱਚ ਕੋਈ ਲੋਕ ਉਹਦੇ ਵਿੱਚ ਪ੍ਰੈਸ਼ਰ 'ਚ ਨਹੀਂ ਆਉਂਦੇ। ਸਰਪੰਚ ਕੋਲ ਪਾਵਰ ਬੜੀ ਹੁੰਦੀ ਹੈ, ਇਸ ਕਰਕੇ ਜੂਸੀਆਂ ਲੈਣੀਆਂ, ਬਜਟ ਲੈਣੇ, ਪੈਸੇ ਲਗਾਉਣੇ, ਬੜੀ ਚੀਜ਼ਾਂ ਹੁੰਦੀਆਂ, ਮਗਰ ਕਾਉਂਸਲਰ ਨੂੰ ਕੋਈ ਤੰਗ ਨਹੀਂ ਕਰ ਸਕਦਾ। ਤੇ ਜੇ ਮੈਨੂੰ ਲੱਗਦਾ ਇਸ ਟ੍ਰੈਂਡ ਨਾਲ ਜੇ ਕਾਰਪੋਰੇਸ਼ਨ ਦੇ ਇਲੈਕਸ਼ਨ ਹੁੰਦੇ ਨੇ ਤਾਂ ਅਸੀਂ ਵਾਪਸ ਆਪਣੀ ਕਾਰਪੋਰੇਸ਼ਨ ਬਣਾਵਾਂਗੇ।
ਸਰ, ਕਾਫੀ ਫਸਵੇਂ ਮੁਕਾਬਲੇ।